ਚੱਲ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਹਰੀਹਰ ਝੋਕ ਦੇ ਵਿੱਚ। ਹਰੀਹਰ ਝੋਕ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਹੈ ਮਿੱਤਰੋ, ਤੇ ਹਰਜੀਤ ਬਾਈ ਦੇ ਕੋਲ ਜਾਨਵਰ ਦੋ ਕਮਾਲ, ਦੋ ਨੀਲੀ ਰਾਵੀ ਨਸਲ ਦੇ ਖੂਬਸੂਰਤ ਕੁਆਲਿਟੀ ਵਾਲੇ ਕੱਟੇ। ਸਾਰੇ ਕੱਟਿਆਂ ਦਾ ਜਾਨਵਰਾਂ ਦੀ ਡਿਟੇਲ ਜਾਣਦੇ ਮਿਲਦੇ ਆ ਬਾਈ ਤੋਂ। ਸਤਿ ਸ਼੍ਰੀ ਅਕਾਲ ਹਰਜੀਤ ਬਾਈ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਵੀਰੇ। ਵਧੀਆ ਵੀਰੇ, ਠੀਕ, ਕਿਰਪਾ ਵੀਰ ਜੀ।
ਸਿਹਤਾਂ ਦੇ ਪਰਿਵਾਰ ਚੜ੍ਹਦੀ ਕਲਾ 'ਚ? ਹਰਜੀਤ ਬਾਈ, ਵੱਡੇ ਕੱਟੇ ਦੀ ਕਿੰਨੀ ਉਮਰ ਆ ਵੀਰੇ?
ਇਹ ਛੀਆਂ ਤੋਂ ਸਾਢੇ ਛੀਆਂ ਮਹੀਨਿਆਂ ਦਾ ਹੋ ਗਿਆ ਵੀਰੇ, ਤੇਰੇ ਸਾਹਮਣੇ ਪਲਿਆ, ਤੈਨੂੰ ਵੀ ਪਤਾ ਹੀ ਆ।
ਠੀਕ, ਹੂੰ ਨਿੱਕਾ ਜਿਹਾ ਵੇਖਦੇ ਹੁੰਦੇ ਆ ਨਾ, ਉਹੀ ਆ ਹਨਾ।
ਹਾਂ
ਅੱਛਾ ਹਰਜੀਤ ਬਾਈ, ਇਹ ਫਿਰ ਹੁਣ ਕਰਮ ਵਾਲਾ ਵੇਚ ਦੇਣਾ?
ਹਾਂ, ਵੇਚ ਦੇਣਾ ਵੀਰੇ।
ਠੀਕ ਆ ਬਾਈ। ਤੇ ਕਿੰਨਾ ਦੁੱਧ ਸੀ ਇਹਦੀ ਮਾਂ ਦਾ?
ਬਾਈ ਕਿਲੋ।
ਠੀਕ ਆ ਬਾਈ, ਇਹ ਫਿਰ ਪਿੰਡ ਦਾ ਲੋਕਲ ਦਾ ਹੀ ਆ ਨਾ ਆਪਣਾ?
ਹਾਂ ਹਾਂ, ਤੇ ਆਪਣੇ ਪਿੰਡੋਂ ਹੀ ਲਿਆਂਦਾ ਸੀ।
ਠੀਕ ਆ ਬਾਈ, ਇੱਥੋਂ ਹੀ ਲਈ ਮੱਝ ਸੀ, ਉਹਦਾ ਕੱਟਾ ਹੀ ਸੀ ਨਾ?
ਹਾਂ ਹਾਂ, ਹੁੰਦਾ ਹੀ ਕੱਟਾ ਹੈ।
ਹੂੰ ਅੱਛਾ, ਤੇ ਉਹ ਤੁਹਾਡੀ ਮਹਿੰਦੀ ਮੰਨ ਲਾ ਬਲੈਂਡ ਬਲੱਡ ਲਾਈਨ ਕਿਹੜੀ ਆ ਗਈ ਇਹਨਾਂ ਦੀ?
ਉਹ ਯਾਰ ਬਹੁਤ ਚੰਗੀ ਬਲੱਡ ਲਾਈਨ ਦਾ।
ਵੀ ਮੰਨ ਲਓ ਉਹਦੇ ਬਾਰੇ ਪੱਕਾ ਨਹੀਂ ਪਤਾ ਆਪਾਂ।
ਨਾ ਪੱਕਾ ਨਹੀਂ ਪਤਾ, ਬਾਕੀ ਮੈਂ ਕਨਫਰਮ ਕਰ ਦੂੰ ਪੁੱਛ ਕੇ ਵੀ ਇਹ ਕਿਹੜੇ ਕੱਟੇ ਦਾ।
ਠੀਕ ਆ ਵੀਰੇ, ਠੀਕ ਆ ਬਾਈ।
ਤੇ
ਅੱਛਾ, ਇਹਦਾ ਹੁਣ ਵੀਰੇ ਵੇਚਣਾ ਕੀ ਰੇਟ ਰੱਖਿਆ ਬਾਈ?
ਇਹਦਾ ਵੀਰੇ ਮੁੱਲ ਕਰਨ ਨੂੰ ਜੋ ਮਰਜ਼ੀ ਕਰੀਏਗੇ, ਠੀਕ ਆ।
ਹਾਂ
ਮੈਨੂੰ ਇਹ ਤੁਹਾਡੇ ਸਾਹਮਣੇ ਪੈਸੇ ਵੀ ਬੜੇ ਲੱਗੇ ਸੀ, ਹੁਣ ਮੈਂ ਮਜਬੂਰੀ 'ਚ ਵੇਚਣਾ।
ਹਾਂ
ਉਦੋਂ ਤੇਰੇ ਸਾਹਮਣੇ ਇੱਕ ਲੱਖ ਵੀਹ ਵੀ ਲਾਉਂਦੇ ਰਹੇ ਨੇ ਤੇਰੇ ਸਾਹਮਣੇ, ਪਰ ਹੁਣ ਆਪਾਂ ਪਝੱਤਰ ਹਜ਼ਾਰ ਦਾ ਕੱਟਾ ਦੇ ਦਿਆਂਗੇ ਵੀ ਇਹਦੇ 'ਚੋਂ ਛੋੜ ਵੀ ਨਹੀਂ ਹੋਣੀ।
ਹੂੰ ਹੂੰ ਠੀਕ ਹੈ ਵੀਰੇ, ਠੀਕ ਹੈ ਬਾਈ।
ਹਾਂ,
ਲੈ ਵੀ ਮਿੱਤਰੋ, ਪਝੱਤਰ ਹਜ਼ਾਰ ਦੇ ਵਿੱਚੋਂ ਛੋਟ ਲਵੋ, ਕਿਉਂਕਿ ਟਾਈਮ ਸੀਗਾ ਉਦੋਂ ਮੈਂ ਇਹਨੂੰ ਬਾਈ ਨੂੰ ਕਿਹਾ ਸੀ ਸਾਂਭ ਲਾ, ਪਰ ਜਦੋਂ ਸਾਂਭਿਆ ਨਹੀਂ ਗਿਆ ਉਦੋਂ ਕੱਟੇ ਦੀ ਚੰਗੀ ਕੀਮਤ ਲੱਗੀ ਸੀ। ਪਰ ਕਈ ਵਾਰੀ ਆਪਾਂ ਇਸ ਤਰ੍ਹਾਂ ਵੀ ਗਲਤ ਹੋ ਜਾਂਦੇ ਆ ਬਾਈ। ਚਲੋ ਬਾਕੀ ਕਰਮਾਂ ਦੇ ਸੌਦੇ ਹੁੰਦੇ ਆ ਹਨਾ ਹਰਜੀਤ, ਜੋ ਕਰਮਾਂ 'ਚ ਮਿਲਣਾ ਉਹੀ ਆ ਬਾਈ।
ਉਹ ਜੋ ਕਰਮਾ ਹੀ ਮਿਲਣਾ, ਹੁਣ ਕੋਈ ਮਜਬੂਰੀ ਬਣ ਗਈ, ਹੁਣ ਆਪਾਂ ਵੇਚਣੇ ਨੇ, ਐਵੇਂ ਤੈਨੂੰ ਪਤਾ ਹੀ ਆ।
ਹੂੰ ਪਝੱਤਰ ਹਜ਼ਾਰ ਦੇ ਵਿੱਚੋਂ ਥੋੜ੍ਹਾ ਬਹੁਤਾ ਮਾਣ ਤਾਂ ਠੀਕ ਆ।
ਹਾਂ, ਹੋ ਜਾਊਗਾ ਥੋੜਾ ਬਹੁਤ।
ਤੋਰ ਦਈਏ ਵੀਰੇ ਹਰਜੀਤ ਬਾਈ ਇਹਨੂੰ, ਕੱਢੀ ਬਾਹਰ ਬਾਈ।
ਤੋਰ ਦਿੰਨੇ ਵੀਰੇ। ਆ ਫੜ ਮਨਿੰਦਰ, ਤੋਰ ਹੈ ਪੁੱਤ,
ਹੂੰ ਆ ਬਾਈ ਮੁੰਡੇ ਵੇਲਾ ਇਹਨੇ ਪਾ ਲਿਆ ਹੈ।
ਇਸੇ ਨੇ ਪਾਲਿਆ। ਹਾਂ
ਆ ਸਾਡੇ ਗਿਆਨੀ ਨੇ, ਮਨਿੰਦਰ ਨਾਂ ਇਹਦਾ ਨਾ, ਮਨਿੰਦਰ ਨੇ ਪਾ ਲਿਆ ਬਾਈ।
ਹਾਂ ਮਨਿੰਦਰ
ਲਿਆ ਮਨਿੰਦਰ ਬਾਈ, ਮੋੜ ਲਿਆ ਇਹਨੂੰ। ਹੂੰ
ਯਾਰ, ਕੱਟਾ ਇੱਕ ਚੀਜ਼ ਬਣੂਗਾ ਛੀਆਂ ਸਾਢੇ ਛੀਆਂ ਮਹੀਨਿਆਂ ਦਾ, ਤੇ ਵੇਖ ਲਾ ਤੂੰ ਕਿਸੇ ਪਾਸਿਓਂ ਵੀ ਖੁੰਝਿਆ।
ਹੂੰ ਬਹੁਤ ਸੋਹਣਾ ਤਿਆਰ ਹੋਇਆ ਯਾਰ ਹਨਾ।
ਹੂੰ ਛੱਡ ਦੇ ਭਾਵੇਂ ਉੱਤੇ ਅੰਮ੍ਰਿਤਸਰ।
ਹੂੰ ਮਨਿੰਦਰ ਬਾਈ ਵੇਚ ਦਈਏ ਫਿਰ ਹੁਣ? ਬਸ ਠੀਕ ਹੈ। ਲੈ ਹੁਣ ਮੁੰਡਾ ਰੈਡੀ ਹੋ ਗਿਆ।
ਇਹ ਵੀ ਮੰਨ ਹੁਣ ਮੰਨਿਆ ਮੁੰਡਾ।
ਲੈ ਵੀ ਇਹਨੇ ਕੀ ਲੈਣਾ, ਕੰਪਿਊਟਰ ਲੈਣਾ, ਪੀਸੀ ਲੈਣਾ ਫਿਰ ਇਹਨੂੰ ਬਣਾ ਕੇ ਵੇਚ ਕੇ ਹਨਾ?
ਨਹੀਂ, ਕੰਪਿਊਟਰ ਕਿਹੜੇ ਨੂੰ ਉਂਝ ਨਹੀਂ ਮਿਲਦੇ ਇਹਦਾ।
ਹੈਂ ਨਹੀਂ ਫਿਰ ਕੀ ਕੰਪਿਊਟਰ ਉਂਝ ਲੈਣ ਆਇਆ ਦੀ ਚੀਜ਼ ਵੇਚਣੀ ਹੈ ਯਾਰ।
ਨਹੀਂ, ਇਹ ਚਲੋ ਇਹਦੀ
ਹੂੰ ਤੇ ਮਨਿੰਦਰ ਸੌਰੀ ਹਰਜੀਤ ਬਾਈ, ਦੂਜਾ ਨਿੱਕਾ ਕੱਟਾ ਜਿਹੜਾ ਬਾਈ
ਇਹ ਵੀਰੇ ਉਹ ਆਪਣੀ ਘਰ ਵਾਲੀ ਮਹਿੰਦ ਹੈ ਵੱਡੀ ਦਾ।
ਵੱਡੀ ਦਾ, ਠੀਕ ਹੈ, ਜਿਹੜੀ ਆ ਮੈਂ ਖੜੀ ਹੈ ਨਾ।
ਹਾਂ ਹਾਂਜੀ,
ਠੀਕ ਹੈ ਬਾਈ। ਲੈ ਮਿੱਤਰੋ, ਆ ਮੈਂ ਦਾ ਕੱਟਾ ਇਹ ਆ।
ਇਹ ਹੁਣ ਫਾਲ ਸੱਟ ਗਈ ਕੁੜੀ ਇਹ ਵੀ।
ਹੂੰ ਇਹ ਹੁਣ ਗੱਭਣ ਸੀਗੀ, ਫਲ ਸੁੱਟ ਗਈ, ਮੈਂ ਥੋੜੀ ਜਿਹੀ ਖਰਾਬ ਹੋ ਗਈ ਬਾਈ ਦੀ ਹਨਾ, ਪਰ ਸੈੱਟ ਕਰਕੇ ਇਹ ਵੀ ਵਿਕਰੀ 'ਚ ਹੀ ਲਾਉਣੀ ਆਪਾਂ ਹਨਾ।
ਹਾਂ ਹਾਂ, ਇਹ ਵੀ ਵੇਚ ਦੇਣੀ ਬਾਅਦ ਚੋਂ ਸੈੱਟ ਕਰਕੇ ਦੁੱਧ ਤੇ ਕਰ ਲਈਏ।
ਹਾਂ, ਬਹੁਤ ਚੰਗੇ ਦੁੱਧ ਦੀ ਮਾਲਕਣ ਮੈਂ ਆ ਇਹ।
ਹੂੰ
ਕਿੰਨਾ ਦੁੱਧ ਸੀ ਹਰਜੀਤ ਬਾਈ ਜਦੋਂ ਤੇਰੇ ਕੋਲੇ ਆਈ ਸੀ ਹੁਣ?
ਇਹਦੇ ਥੱਲੇ ਪੰਜਾਂ ਮਹੀਨਿਆਂ ਦੀ ਗੱਭਣ ਥੱਲੇ ਪੰਦਰਾਂ ਚੌਦਾਂ ਕਿਲੋ ਸੀਗਾ, ਹੁਣ ਤਾਂ ਖਰਾਬ ਹੋਣ ਕਰਕੇ ਕਰਾ ਦੁੱਧ ਤਿੰਨ ਚਾਰ ਕਿਲੋ ਰਹਿ ਗਿਆ।
ਹੂੰ ਬਹੁਤ ਬਹੁਤ ਤਗੜੀ ਮੈਂ ਆ, ਕੋਲੇ ਆ ਕੇ ਵੇਖਿਓ ਯਾਰ, ਤੁਹਾਨੂੰ ਆ ਪਤਾ ਲੱਗੂ ਮੈਂ ਦੁੱਧ ਵਾਲੀ ਆ ਉਹਦਾ ਮੈਂ ਉਹਦਾ ਕੱਟਾ।
ਹੂੰ ਯਾਰ ਮਈਆਂ ਸਾਰੀਆਂ ਨਾਲ ਦੋ ਦੋ ਗਿੱਠਾਂ ਉੱਚੀ ਆ।
ਅੱਛਾ ਹਰਜੀਤ ਬਾਈ, ਇਹ ਹੁਣ ਵੇਚ ਦੇਣਾ ਆਪਾਂ ਹਨਾ, ਤੇ ਇਹਦੇ ਕੀ ਰੇਟ ਰੱਖਣਾ ਵੀਰੇ?
ਹਾਂਜੀ, ਇਹਦਾ ਮੁੱਲ ਪੈਂਤੀ ਹਜ਼ਾਰ ਏ, ਬੱਤੀ ਦਾ ਦੇ ਦਈਏ।
ਠੀਕ ਆ ਬਾਈ, ਜੇ ਕੋਈ ਜੋੜਾ ਹੀ ਲੈਣ ਵਾਲਾ ਭਰਾ ਹੋਇਆ?
ਠੀਕ ਹੈ ਕਿ ਨਹੀਂ? ਫਿਰ ਮਾਣ ਤਾਣ ਵੱਧ ਹੋ ਜਾਊਗਾ ਜੇ ਜੋੜਾ ਲੈਣ ਵਾਲਾ ਆ।
ਠੀਕ ਆ ਬਾਈ, ਠੀਕ ਆ ਹਰਜੀਤ ਬਾਈ।
ਹਾਂ,
ਅੱਛਾ ਹਰਜੀਤ, ਇੱਕ ਤੇਰੇ ਕੋਲ ਪੂਰੀ ਨੀਲੀ ਰਾਵੀ ਦੀ ਮੈਂਹ ਵੀ ਆਈ, ਉਹ ਵੀ ਵੇਚਣ ਵਾਲੀ ਹੋਈ ਆਈ ਆ। ਸੀ ਬਾਈ।
ਅਠੱਤਰ ਅੱਠ ਉਨਾਨਵੇਂ ਸੱਤਰ ਚਾਰ ਸੌ ਦਸ, ਅਠੱਤਰ ਅੱਠ ਉਨਾਨਵੇਂ ਸੱਤਰ ਚਾਰ ਸੌ ਦਸ।
ਹੂੰ ਇੱਕ ਵਾਰੀ ਹੋਰ ਬੋਲ ਦੇ। ਹੂੰ ਠੀਕ ਹੈ, ਧੰਨਵਾਦ।